ਸਤਿ ਸ੍ਰੀ ਅਕਾਲ ਜੀ, ਚੁਟਕਲੇ ਭਾਗ ਪੱਚੀ ਲੈ ਕੇ ਫੇਰ ਹਾਜ਼ਰ ਹਾਂ, ਆਜੋ ਫਿਰ ਹੱਸੀਏ। ਸੱਸ ਤੇ ਬਹੂ ਦੀ ਲੜਾਈ ਹੋ ਰਹੀ ਸੀ। ਸੱਸ ਬੋਲਦੀ ਹੈ, ਜੇ ਮੈਂ ਮਰ ਗਈ ਨਾ, ਮੇਰੀ ਅਰਥੀ ਨੂੰ ਹੱਥ ਨਾ ਲਾਈ ਕਹਿੰਦੀ। ਬਹੂ ਕਹਿੰਦੀ, ਲਾਉਂਗੀ ਮੈਂ ਤਾਂ ਜ਼ਰੂਰ ਲਾਉਂਗੀ ਕਹਿੰਦੀ, ਜੇ ਹਿੰਮਤ ਹੋਈ ਕਹਿੰਦੀ ਉੱਠ ਕੇ ਰੋਕ ਲਈ। ਸਹੁਰਾ ਪੁੱਛਦਾ ਆਪਦੇ ਜਵਾਈ ਨੂੰ ਫੋਨ ਲਾ ਕੇ, ਕਹਿੰਦੇ ਅੱਜ ਤੂਫਾਨ ਦੀ ਕੀ ਖਬਰ ਹੈ? ਜਵਾਈ ਬੋਲਦਾ, ਕਹਿੰਦਾ ਕੂਲਰ ਮੂਹਰੇ ਸੁੱਤੀ ਪਈ ਹੈ। ਦੁਨੀਆ ਦੇ ਵਿੱਚ ਇੱਕ ਤੋਂ ਵੱਧ ਕੇ ਇੱਕ ਖੋਜਾਂ ਹੋਈਆਂ, ਪਰ ਅਜੇ ਤੱਕ ਇਹੋ ਜਿਹਾ ਕੋਈ ਕੂਕਰ ਨਹੀਂ ਬਣ ਸਕਿਆ ਜਿਹਦੇ ਨਾਲ ਘਰ ਵਾਲੇ ਦੀ ਘਰ ਵਾਲੀ ਮੂਹਰੇ ਦਾਲ ਗਲ ਸਕੇ। ਜ਼ਿੰਦਗੀ ਦੇ ਵਿੱਚ ਹਮੇਸ਼ਾ ਉਹੀ ਲੋਕ ਅੱਗੇ ਵਧਦੇ ਨੇ ਜਿਹੜੇ ਝਾੜੂ ਲਾਉਂਦੇ ਨੇ। ਪੋਚਾ ਲਾਉਣ ਵਾਲਿਆਂ ਨੂੰ ਤਾਂ ਹਮੇਸ਼ਾ ਮੈਂ ਪਿੱਛੇ ਹਟਦੇ ਦੇਖਿਆ। ਗੁਆਂਢ 'ਚ ਕਿਸੇ ਨੇ ਪਾਠ ਖਲਾਇਆ ਹੋਇਆ ਸੀ, ਬੀਲਾ ਕੰਜੂਸ ਉਹਨਾਂ ਦੇ ਮੱਥਾ ਟੇਕਣ ਗਿਆ। ਉਹਨੇ ਬੜੀ ਔਖ ਦੇ ਨਾਲ ਪੱਟ ਦਸ ਦਾ ਨੋਟ ਕੱਢਿਆ ਤੇ ਮੱਥਾ ਟੇਕਤਾ। ਐਨੇ ਨੂੰ ਪਿੱਛੋਂ ਇੱਕ ਬੇਬੇ ਆਈ, ਬੀਲੇ ਦੇ ਮੋਢੇ ਤੇ ਹੱਥ ਧਰ ਕੇ ਉਹਨੇ ਦੋ ਹਜ਼ਾਰ ਦਾ ਨੋਟ ਬੀਲੇ ਨੂੰ ਫੜਾਤਾ। ਬੀਲੇ ਨੇ ਚੱਲ ਉਹ ਵੀ ਫੜ ਕੇ ਮੱਥਾ ਟੇਕਤਾ। ਹੁਣ ਬੀਲੇ ਨੂੰ ਸ਼ਰਮ ਆਈ ਵੀ ਯਾਰ ਮੈਂ ਤਾਂ ਦਸ ਰੁਪਏ ਹੀ ਟੇਕੇ। ਚਲੋ ਜਦੋਂ ਭੋਗ ਪੈ ਗਿਆ ਤਾਂ ਬਾਹਰੇ ਜਾ ਕੇ ਬੇਬੇ ਬੋਲਦੀ ਹੈ ਬੀਲੇ ਨੂੰ, ਕਹਿੰਦੀ ਜਦੋਂ ਤੂੰ ਆਪਦੀ ਜੇਬ ਚੋਂ ਦਸ ਦਾ ਨੋਟ ਕੱਢਿਆ ਸੀ ਨਾ, ਤੇਰਾ ਦੋ ਹਜ਼ਾਰ ਦਾ ਨੋਟ ਥੱਲੇ ਡਿੱਗ ਪਿਆ ਸੀ, ਮੈਂ ਉਹੀ ਚੱਕ ਕੇ ਤੈਨੂੰ ਫੜਾਇਆ ਸੀ। ਰੱਬ ਮੂਹਰੇ ਚਲਾਕੀ ਨਹੀਂ। ਦੁਨੀਆ ਦੇ ਵਿੱਚ ਨਾ ਸਾਡੇ ਤਿੰਨ ਕੰਮ ਵਧੀਆ ਹੋ ਗਏ। ਮੈਗੀ ਆਉਣ ਤੋਂ ਪਹਿਲਾਂ ਅਸੀਂ ਵੱਡੇ ਹੋ ਗਏ, ਮੋਬਾਈਲ ਆਉਣ ਤੋਂ ਪਹਿਲਾਂ ਸਾਡੀ ਪੜ੍ਹਾਈ ਪੂਰੀ ਹੋ ਗਈ ਤੇ WhatsApp ਆਉਣ ਤੋਂ ਪਹਿਲਾਂ ਅਸੀਂ ਵਿਆਹੇ ਗਏ। ਪੇਰੈਂਟਸ ਮੀਟਿੰਗ ਦੇ ਵਿੱਚ ਇੱਕ ਬੰਦਾ ਮੈਡਮ ਨੂੰ ਬੜੇ ਧਿਆਨ ਨਾਲ ਅੱਖਾਂ ਕੱਢ ਕੇ ਦੇਖ ਰਿਹਾ ਸੀ। ਮੈਡਮ ਬੋਲਦੀ ਹੈ, ਕਹਿੰਦੀ ਬਸ ਏਦਾਂ ਹੀ ਧਿਆਨ ਤੁਸੀਂ ਆਪਣੇ ਬੱਚੇ ਤੇ ਦੇਣਾ। ਢਾਬੇ ਤੇ ਬੈਠਾ ਮੰਗੂ ਇੱਕ ਡਰਾਈਵਰ ਨੂੰ ਬੋਲਦਾ, ਕਹਿੰਦਾ ਤੂੰ ਭਗਤ ਸਿੰਘ ਨੂੰ ਜਾਣਦਾ? ਡਰਾਈਵਰ ਕਹਿੰਦਾ ਨਾ। ਕਹਿੰਦਾ ਸੁਭਾਸ਼ ਚੰਦਰ ਬੋਸ ਨੂੰ ਜਾਣਦਾ? ਡਰਾਈਵਰ ਕਹਿੰਦਾ ਨਾ। ਕਹਿੰਦਾ ਚੰਦਰ ਸ਼ੇਖਰ ਆਜ਼ਾਦ ਨੂੰ ਤਾਂ ਜਾਣਦਾ ਹੀ ਹੋਵੇਗਾ। ਡਰਾਈਵਰ ਕਹਿੰਦਾ ਨਾ। ਫਿਰ ਕਹਿੰਦਾ ਟਰੱਕ ਦੇ ਮਗਰ ਕਿਉਂ ਲਿਖਾਇਆ ਪ੍ਰਣਾਮ ਸ਼ਹੀਦਾਂ ਨੂੰ? ਡਰਾਈਵਰ ਬੋਲਦਾ, ਕਹਿੰਦਾ ਆ ਤਾਂ ਉਹਨਾਂ ਲਈ ਲਿਖਾਇਆ ਜਿਹੜੇ ਟਰੱਕ ਦੇ ਥੱਲੇ ਆ ਗਏ। ਸਵੇਰੇ ਸਵੇਰੇ ਮੈਨੂੰ ਇੱਕ ਬਾਬੇ ਨੇ ਘੇਰ ਲਿਆ, ਕਹਿੰਦਾ ਬੱਚਾ ਕੱਢ ਪੰਜ ਸੌ ਰੁਪਿਆ, ਤੇਰੇ ਭਾਗ ਖੁੱਲਣ ਵਾਲੇ ਨੇ, ਕਰੋੜਪਤੀ ਬਾਪ ਦੀ ਧੀ ਨਾਲ ਤੇਰਾ ਵਿਆਹ ਹੋਵੇਗਾ। ਮੈਂ ਉਹਨੂੰ ਕਿਹਾ ਬਾਬਾ ਚੱਕ ਹਜ਼ਾਰ ਰੁਪਿਆ, ਪਰ ਮੈਨੂੰ ਪਹਿਲਾਂ ਇਹ ਦੱਸ ਵੀ ਘਰੇ ਜਿਹੜੇ ਮੇਰੇ ਦੋ ਜਵਾਕ ਨੇ ਤੇ ਘਰ ਵਾਲੀ ਐ, ਉਹਨਾਂ ਦਾ ਕੀ ਕਰਾਂ? ਇੱਕ ਫੁੱਲਾਂ ਦੀ ਦੁਕਾਨ ਵਾਲਾ ਮੈਨੂੰ ਬੋਲਦਾ, ਕਹਿੰਦਾ ਲੈ ਵੀ ਆੜੀ ਫੁੱਲ ਲੈ ਜਾ ਆਪਦੀ ਸਹੇਲੀ ਵਾਸਤੇ। ਮੈਂ ਕਿਹਾ ਸਹੇਲੀ ਤਾਂ ਹੈ ਨਹੀਂ। ਕਹਿੰਦਾ ਫਿਰ ਆਪਦੀ ਮੰਗੇਤਰ ਵਾਸਤੇ ਲੈ ਜਾ। ਮੈਂ ਕਿਹਾ ਮੰਗੇਤਰ ਵੀ ਹੈ ਨਹੀਂ। ਕਹਿੰਦਾ ਫਿਰ ਘਰ ਵਾਲੀ ਵਾਸਤੇ ਹੀ ਲੈ ਜਾ। ਮੈਂ ਕਿਹਾ ਯਾਰ ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ। ਮੈਨੂੰ ਬੋਲਦਾ, ਕਹਿੰਦਾ ਐ ਦੁਨੀਆ ਦੇ ਖੁਸ਼ਨਸੀਬ ਇਨਸਾਨ, ਲੈ ਮੇਰੇ ਵੱਲੋਂ ਫ੍ਰੀ ਹੀ ਲੈ ਜਾ।
ਅੱਜ ਕੱਲ ਲੋਕ ਹੋਟਲ ਜਾਂ ਰੈਸਟੋਰੈਂਟ ਦੇ ਵਿੱਚ ਖਾਂਦੇ ਪੀਂਦੇ ਸਟੇਟਸ ਤਾਂ ਐ ਪਾਉਣਗੇ ਵੀ ਜਿਵੇਂ ਜਿਹੜੇ ਘਰਾਂ 'ਚ ਬੈਠੇ ਹੁੰਦੇ ਨੇ ਉਹ ਤਾਂ ਰੇਤਾ ਬਜਰੀ ਵੀ ਖਾਂਦੇ ਨੇ। ਪਤੰਜਲੀ ਦੇ ਲੂਣ ਦੇ ਪੈਕਟਾਂ ਦੇ ਉੱਤੇ ਲਿਖਿਆ ਹੋਇਆ ਸੀ ਵੀ ਇਹ ਲੂਣ ਆ ਜਿਹੜਾ ਨਮਕ ਹੈ ਢਾਈ ਸੌ ਸਾਲ ਪੁਰਾਣਾ ਹੈ ਤੇ ਹਿਮਾਲਿਆ ਦੇ ਪਰਬਤਾਂ ਤੋਂ ਬਣਾਇਆ ਗਿਆ ਤੇ ਐਕਸਪਾਇਰੀ ਡੇਟ ਸੀ ਉਹਦੀ ਦੋ ਹਜ਼ਾਰ ਪੱਚੀ। ਬਾਬੇ ਨੇ ਜਮਾਂ ਸਹੀ ਟਾਈਮ ਤੇ ਲਾਹ ਲਿਆਂਦਾ, ਨਹੀਂ ਤਾਂ ਹਿਮਾਲਿਆ 'ਚ ਹੀ ਐਕਸਪਾਇਰ ਹੋ ਜਾਂਦਾ। ਰਾਤ ਮੇਰੇ ਬਟੂਏ ਦੇ ਵਿੱਚ ਛੇ ਹਜ਼ਾਰ ਰੁਪਈਆ ਸੀ, ਜਦੋਂ ਮੈਂ ਸਵੇਰੇ ਦਫ਼ਤਰ ਜਾਣਾ ਸੀ ਚਾਰ ਹਜ਼ਾਰ ਰਹਿ ਗਿਆ। ਹੁਣ ਮੈਂ ਮੇਰੀ ਘਰ ਵਾਲੀ ਵੱਲ ਦੇਖ ਰਿਹਾ ਤੇ ਮੇਰੀ ਘਰ ਵਾਲੀ ਦੇ ਹੱਥ 'ਚ ਹੈਗਾ ਝਾੜੂ। ਮੈਂ ਸੋਚ ਰਿਹਾ ਵੀ ਪੁੱਛਾਂ ਕਿ ਨਾ। ਘਰ ਵਾਲਾ ਕਹਿੰਦਾ ਆਪਦੀ ਘਰ ਵਾਲੀ ਨੂੰ, ਜੇ ਤੂੰ ਮੈਨੂੰ ਬਾਹਲਾ ਤੰਗ ਕੀਤਾ ਨਾ ਮੈਂ ਸਾਧੂ ਬਣ ਜਾਣਾ। ਘਰ ਵਾਲੀ ਕਹਿੰਦੀ ਕਿਹੜਾ, ਨਾਰਮਲ ਜਾਂ ਨਾਗਾ? ਕਹਿੰਦਾ ਕੀ ਮਤਲਬ ਆ ਤੇਰਾ? ਕਹਿੰਦੀ ਜੇ ਤਾਂ ਨਾਰਮਲ ਸਾਧੂ ਬਣਨਾ ਫਿਰ ਤਾਂ ਮੈਂ ਤੇਰੇ ਕੱਪੜੇ ਪੈਕ ਕਰਦਾ, ਜੇ ਨਾਗਾ ਸਾਧੂ ਬਣਨਾ ਤਾਂ ਕੱਪੜੇ ਲਾਹ ਤੇ ਦੁੜਕੀ ਹੋ ਜਾ। ਪਾਗਲਖਾਨੇ ਦੇ ਵਿੱਚ ਸਾਰੇ ਪਾਗਲ ਰੋ ਰਹੇ ਸੀ, ਪਰ ਇੱਕ ਪਾਗਲ ਸ਼ਾਂਤੀ ਦੇ ਨਾਲ ਚੁੱਪਚਾਪ ਸੁੱਤਾ ਪਿਆ ਸੀ। ਡਾਕਟਰ ਉਹਨੂੰ ਕਹਿੰਦਾ, ਉਹ ਤੂੰ ਕਹਿੰਦਾ ਇੰਨੀ ਸ਼ਾਂਤੀ ਨਾਲ ਬੜਾ ਸੁੱਤਾ ਪਿਆ। ਉਹ ਕਹਿੰਦਾ ਬੇਵਕੂਫਾ, ਮੈਂ ਮਰ ਚੁੱਕਿਆ ਹਾਂ, ਤਾਂ ਹੀ ਤਾਂ ਇਹ ਰੋ ਰਹੇ ਨੇ। ਸੂਟਾਂ ਦਾ ਰੰਗ ਉਤਰ ਜੂ, ਜੇ ਨਾ ਉਤਰਿਆ ਤਾਂ ਸਾਰੇ ਪੈਸੇ ਵਾਪਸ। ਆਹ ਬੋਰਡ ਪੜ੍ਹ ਕੇ ਨਾ ਬੀਬੀਆਂ ਨੇ ਉਸ ਦੁਕਾਨ ਵਾਲੇ ਤੋਂ ਬਹੁਤ ਸੂਟ ਖਰੀਦੇ। ਜਦੋਂ ਘਰੇ ਗਈਆਂ ਤਾਂ ਜਦੋਂ ਪਾਣੀ 'ਚ ਪਾਇਆ ਮਾੜਾ ਜਿਹਾ ਸੂਟ, ਉਹਦਾ ਤਾਂ ਜਦੇ ਰੰਗ ਲਹਿ ਗਿਆ। ਸਾਰੀ ਬੀਬੀਆਂ ਭਾਈ ਗੁੱਸੇ 'ਚ ਆ ਗਈਆਂ। ਹੁਣ ਦੁਕਾਨ ਵਾਲੇ ਕੋਲੇ ਗਈਆਂ, ਕਹਿੰਦੀ ਤੂੰ ਸਾਡੇ ਨਾਲ ਧੋਖਾ ਕੀਤਾ, ਸੂਟਾਂ ਦਾ ਤਾਂ ਰੰਗ ਲਹੀ ਜਾਂਦਾ। ਕਹਿੰਦਾ ਬੀਬੀਓ ਬੋਰਡ ਚੰਗੀ ਤਰ੍ਹਾਂ ਪੜ੍ਹ ਲਓ। ਘਰ ਵਾਲੀ ਕਹਿੰਦੀ ਤੁਹਾਨੂੰ ਅਰੇਂਜ ਮੈਰਿਜ ਤੇ ਲਵ ਮੈਰਿਜ ਦਾ ਮਤਲਬ ਪਤਾ ਹੈ? ਘਰ ਵਾਲਾ ਕਹਿੰਦਾ ਹਾਂ ਹਾਂ ਮੈਨੂੰ ਪਤਾ ਹੈ। ਕਹਿੰਦਾ ਅਰੇਂਜ ਮੈਰਿਜ ਤਾਂ ਉਹ ਹੈ ਵੀ ਕਿਸੇ ਆਪਾਂ ਰਾਹ ਤੇ ਜਾ ਰਹੇ ਹਾਂ ਤੇ ਰਾਹ ਦੇ ਵਿੱਚ ਆਪਾਂ ਨੂੰ ਸੱਪ ਨੇ ਡੰਗ ਮਾਰ ਲਿਆ, ਕਹਿੰਦਾ ਉਹ ਅਰੇਂਜ ਮੈਰਿਜ ਹੈ। ਤੇ ਲਵ ਮੈਰਿਜ ਕਹਿੰਦਾ ਲਵ ਮੈਰਿਜ ਦੇ ਵਿੱਚ ਸੱਪ ਆਪਾਂ ਆਪ ਲੱਭਦੇ ਹਾਂ ਤੇ ਉਹਦੇ ਮੂਹਰੇ ਨੱਚ ਨੱਚ ਉਹਨੂੰ ਕਹਿੰਦੇ ਆ ਡੰਗ ਲੈ ਮੈਨੂੰ ਡੰਗ ਲੈ। ਮਾਸਟਰ ਕਹਿੰਦਾ ਤਾਰਾ ਬਿਮਾਰ ਸੀ, ਵਿਚਾਰਾ ਮਰ ਗਿਆ, ਹੁਣ ਕਹਿੰਦਾ ਇਹਦੀ ਅੰਗਰੇਜ਼ੀ ਬਣਾਓ। ਕੁੱਦਾ ਕਹਿੰਦਾ ਜੀ ਇਹ ਤਾਰਾ ਬਿਮਾਰ ਸੀ, ਵਿਚਾਰਾ ਕਿਵੇਂ ਮਰ ਗਿਆ? ਉਹ ਕਹਿੰਦਾ ਪਾਗਲਾ, ਤਾਰਾ ਬਿਮਾਰ ਸੀ, ਵਿਚਾਰਾ ਮਰ ਗਿਆ, ਕਾਰਨ ਦੱਸਿਆ। ਲੈ ਹੁਣ ਕਹਿੰਦਾ ਤੀਜਾ ਵੀ ਮਰ ਗਿਆ। ਕਹਿੰਦਾ ਜੀ ਜਿਹੜਾ ਬਿਮਾਰ ਆ ਉਹ ਕਿਉਂ ਨਹੀਂ ਮਰ ਰਿਹਾ? ਘਰ ਵਾਲੀ ਕਹਿੰਦੀ ਜਿਹੜਾ ਕੱਲ ਮੰਗਤਾ ਆਇਆ ਸੀ ਨਾ ਢਹਿ ਜਾਣਾ, ਬੜਾ ਖਰਾਬ ਸੀ ਉਹ। ਘਰ ਵਾਲਾ ਕਹਿੰਦਾ ਕਿਉਂ? ਕਹਿੰਦੀ ਕੱਲ ਜਿਹੜਾ ਮੈਂ ਖਾਣਾ ਬਣਾਇਆ ਸੀ ਮੈਂ ਉਹਨੂੰ ਪਾਤਾ, ਅੱਜ ਮੈਨੂੰ ਕਹਿੰਦੀ ਉਹ ਕਿਤਾਬ ਦੇ ਗਿਆ। ਘਰ ਵਾਲਾ ਕਹਿੰਦਾ ਕਿਹੜੀ ਕਿਤਾਬ ਦੇ ਗਿਆ? ਅਖੇ ਖਾਣਾ ਬਣਾਉਣਾ ਸਿੱਖੋ। ਬੀਬੀ ਕਹਿੰਦੀ ਸਬਜ਼ੀ ਵਾਲੇ ਨੂੰ, ਭਾਈ ਆਹ ਬੈਂਗਣ ਕਿਵੇਂ ਲਾਇਆ, ਕੱਦੂ ਕਿਵੇਂ ਲਾਇਆ, ਭਿੰਡੀ ਕਿਵੇਂ ਲਾਈ ਹੈ, ਟੀਂਡੇ ਕਿਵੇਂ ਲਾਏ ਨੇ? ਸਬਜ਼ੀ ਵਾਲਾ ਬੋਲਦਾ ਖਿੱਚ ਕੇ, ਕਹਿੰਦਾ ਬੀਬੀ ਪਹਿਲਾਂ ਸਬਜ਼ੀ ਖਰੀਦੇਂਗੀ ਗਾਰੰਟੀ ਦੇ ਭਾਅ ਫੇਰ ਦੱਸੂ।
ਇੱਕ ਪੰਡਤ ਹੱਥ ਦੇਖਣ ਦੀ ਸੌ ਰੁਪਿਆ ਫੀਸ ਲੈਂਦਾ ਸੀ। ਗੁੱਲੂ ਨੇ ਪੰਡਤ ਨੂੰ ਆਪਦਾ ਹੱਥ ਦਿਖਾਇਆ। ਪੰਡਤ ਨੇ ਹੱਥ ਦੇਖਿਆ ਤੇ ਕਿਹਾ, ਕਹਿੰਦਾ ਅੱਜ ਨਾ ਤੇਰੇ ਨਾਲ ਕੋਈ ਨਾਰਾਜ਼ ਹੋਵੇਗਾ, ਤੇਰੀ ਲੜਾਈ ਹੋਊ ਕਿਸੇ ਨਾਲ। ਗੁੱਲੂ ਬੋਲਦਾ, ਕਹਿੰਦਾ ਸਹੀ ਗੱਲ ਆ ਪੰਡਤ ਜੀ, ਸਹੀ ਕਿਹਾ ਤੁਸੀਂ। ਕਹਿੰਦਾ ਤੁਸੀਂ ਮੇਰਾ ਹੱਥ ਵੀ ਦੇਖ ਲਿਆ, ਹੁਣ ਤੁਹਾਡੀ ਫੀਸ ਵੀ ਦੇਣੀ ਹੈ। ਕਹਿੰਦਾ ਪਰ ਬਟੂਆ ਮੈਂ ਆਪਦਾ ਘਰੇ ਭੁੱਲਿਆ ਆ। ਜਾਗਰ ਇੱਕ ਸਤਸੰਗ ਦੇ ਵਿੱਚ ਗਿਆ ਤੇ ਉੱਥੋਂ ਕੁੱਟ ਖਾ ਕੇ ਆ ਗਿਆ। ਬਿੱਲੂ ਕਹਿੰਦਾ ਉਹ ਕੀ ਹੋ ਗਿਆ, ਤੂੰ ਕੁੱਟ ਖਾ ਕੇ ਆ ਗਿਆ? ਕਹਿੰਦਾ ਯਾਰ ਕੁਛ ਨਹੀਂ, ਬਾਬਾ ਉੱਥੇ ਪ੍ਰਵਚਨ ਦੇ ਰਿਹਾ ਸੀ ਵੀ ਘਰ ਵਾਲਾ ਤੇ ਘਰ ਵਾਲੀ ਸਾਈਕਲ ਦੇ ਦੋ ਪਹੀਏ ਹੁੰਦੇ ਨੇ। ਕਹਿੰਦਾ ਮੈਂ ਖੜਾ ਹੋ ਕੇ ਕਹਿਤਾ ਵੀ ਜੀ ਜੇ ਗਵਾਂਢਣ ਨੂੰ ਮਿਲਾ ਕੇ ਰਕਸ਼ਾ ਬਣਾ ਲਈਏ, ਕੋਈ ਇਤਰਾਜ਼ ਤਾਂ ਨਹੀਂ? ਜਮਦੂਤ ਕਹਿੰਦੇ ਜਮਰਾਜ ਨੂੰ, ਕਹਿੰਦੇ ਪ੍ਰਭੂ ਬਾਬਾ ਜੀ ਤੁਸੀਂ ਸ਼ਰਾਬੀਆਂ ਨੂੰ ਲੈਣ ਧਰਤੀ ਤੇ ਕਿਉਂ ਨਹੀਂ ਜਾਂਦੇ? ਜਮਰਾਜ ਬੋਲਦਾ, ਕਹਿੰਦਾ ਯਾਰ ਮੈਂ ਇੱਕ ਵਾਰ ਗਿਆ ਸੀ, ਮੈਨੂੰ ਬੋਲਦਾ ਸ਼ਰਾਬੀ, ਕਹਿੰਦਾ ਤੂੰ ਅੱਜ ਪਿੱਛੇ ਬੈਠ, ਤੇਰੇ ਵਾਲਾ ਝੋਟਾ ਅੱਜ ਤੇਰਾ ਭਾਈ ਚਲਾਊ। ਕਾਰ ਦੇ ਵਿੱਚ ਇੱਕ ਪਰਿਵਾਰ ਟ੍ਰਿਪ ਦੇ ਉੱਤੇ ਗਿਆ ਹੋਇਆ ਸੀ। ਰਾਹ ਦੇ ਵਿੱਚ ਨਾਕਾ ਲੱਗਿਆ ਹੋਇਆ ਸੀ, ਪੁਲਿਸ ਵਾਲਿਆਂ ਨੇ ਗੱਡੀ ਰੋਕ ਲਈ। ਪੱਪੂ ਗੱਡੀ ਚਲਾ ਰਿਹਾ ਸੀ। ਪੁਲਿਸ ਵਾਲਾ ਆ ਕੇ ਬੋਲਦਾ, ਕਹਿੰਦੇ ਅੱਜ ਸੁਰੱਖਿਆ ਦਿਵਸ ਹੈ ਤੇ ਤੁਸੀਂ ਸਾਰਿਆਂ ਨੇ ਸੀਟ ਬੈਲਟ ਲਾਈ ਹੋਈ ਹੈ, ਤੁਹਾਨੂੰ ਇਨਾਮ ਵਜੋਂ ਪੰਜ ਹਜ਼ਾਰ ਦਵਾਂਗੇ, ਹੁਣ ਦੱਸੋ ਕਹਿੰਦੇ ਖਰਚੋਗੇ ਕਿੱਥੇ? ਪੱਪੂ ਬੋਲਦਾ, ਕਹਿੰਦਾ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਦਾ ਡਰਾਈਵਿੰਗ ਲਾਇਸੈਂਸ ਬਣਾਉ। ਨਾਲ ਉਹ ਬੈਠੀ ਉਹਦੀ ਮਾਂ ਬੋਲਦੀ ਹੈ, ਨਹੀਂ ਨਹੀਂ ਜੀ, ਕਹਿੰਦੇ ਇਹ ਤਾਂ ਐਵੇਂ ਸ਼ਰਾਬ ਪੀ ਕੇ ਬੋਲਦਾ ਰਹਿੰਦਾ। ਐਨੇ ਨੂੰ ਪਿੱਛੇ ਪੱਪੂ ਦਾ ਪਾਪਾ ਸੁੱਤਾ ਪਿਆ ਸੀ, ਉਹ ਉੱਠ ਖੜਿਆ। ਪੁਲਿਸ ਵਾਲਿਆਂ ਨੂੰ ਦੇਖ ਕੇ ਉਹ ਬੋਲਦਾ, ਪਤਾ ਹੀ ਸੀ ਮੈਨੂੰ ਤਾਂ ਗੱਡੀ ਚੋਰੀ ਦੀ ਐ, ਬਾਹਲਾ ਦੂਰ ਤਾਂ ਜਾਂਦੇ ਨਹੀਂ। ਬੈਂਕ ਦੇ ਵਿੱਚ ਲੋਨ ਪਾਸ ਹੋ ਗਿਆ। ਜਿਵੇਂ ਹੀ ਬੈਂਕ ਮੈਨੇਜਰ ਨੇ ਚੈੱਕ ਫੜਾਉਣ ਲਈ ਹੱਥ ਮੂਹਰੇ ਕੀਤੇ ਤਾਂ ਗਾਹਕ ਬੋਲਦਾ ਹੱਥ ਜੋੜ ਕੇ, ਕਹਿੰਦਾ ਜੀ ਧੰਨਵਾਦ, ਤੁਹਾਡਾ ਆਹ ਕਰਜ਼ ਨਾ ਮੈਂ ਸਾਰੀ ਜ਼ਿੰਦਗੀ ਨਹੀਂ ਚੁਕਾ ਸਕਦਾ। ਮੈਨੇਜਰ ਨੇ ਜਦੇ ਚੈੱਕ ਵਾਪਸ ਕਰ ਲਿਆ। ਉੱਨੀ ਸੌ ਪਚੱਤਰ ਦੇ ਵਿੱਚ ਵਿਆਹ ਵਾਲਾ ਮੁੰਡਾ ਸੋਚਦਾ ਸੀ ਵੀ ਮੈਨੂੰ ਦਾਜ ਦੇ ਵਿੱਚ ਰੇੜੂਆ ਮਿਲ ਜੇ ਉਹ ਬਹੁਤ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਸੋਚਦਾ ਸੀ ਵੀ ਮੈਨੂੰ ਦਾਜ ਦੇ ਵਿੱਚ ਸਾਈਕਲ ਮਿਲ ਜੇ ਉਹ ਬਹੁਤ ਹੈ। ਤੇ ਬਾਨਵੇਂ ਦੇ ਵਿੱਚ ਸੋਚਦਾ ਸੀ ਵੀ ਮੈਨੂੰ ਦਾਜ ਦੇ ਵਿੱਚ ਮੋਟਰਸਾਈਕਲ ਮਿਲ ਜੇ ਉਹ ਬਹੁਤ ਹੈ। ਤੇ ਦੋ ਹਜ਼ਾਰ ਪੰਜ ਦੇ ਵਿੱਚ ਸੋਚਦਾ ਸੀ ਵੀ ਮੈਨੂੰ ਕਾਰ ਮਿਲ ਜੇ ਉਹ ਬਹੁਤ ਹੈ। ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਸੋਚਦਾ ਵੀ ਮੈਨੂੰ ਘਰ ਵਾਲੀ ਸਾਊ ਮਿਲ ਜੇ ਨਾ ਕੱਲੀ, ਉਹੀ ਬਹੁਤ ਹੈ। ਧੰਨਵਾਦ ਜੀ, ਤੁਸੀਂ ਚੈਨਲ ਨੂੰ, ਵੀਡੀਓ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਮਨ ਖੁਸ਼ ਹੁੰਦਾ। ਇਦਾਂ ਹੀ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਧੰਨਵਾਦ।